ਅਸਲਾਮ ਅਲੈਕੁਮ, ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਗਿਆਨੀ ਸੰਤ ਸਿੰਘ ਮਸਕੀਨ ਜੀ ਅੱਜ ਦੀ ਕਥਾ ਦੇ ਵਿੱਚ ਪਖੰਡੀਆਂ ਨੂੰ, ਡੇਰੇ ਵਾਲਿਆਂ ਨੂੰ, ਜਿਹੜੇ ਲੋਕਾਂ ਨੂੰ ਲੁੱਟਦੇ ਹੈਗੇ ਆ ਪਖੰਡ ਦੇ ਜ਼ਰੀਏ, ਆਪਣੇ ਝੂਠੇ ਜਾਦੂ ਕਰਤੱਵ ਦੇ ਜ਼ਰੀਏ, ਉਹਨਾਂ ਨੂੰ ਐਕਸਪੋਜ਼ ਕਰਨ ਦੇ ਹੈਗੇ ਆ। ਬਹੁਤ ਵਧੀਆ ਤੇ ਇੰਟਰਸਟਿੰਗ ਕਥਾ ਹੈ। ਉਮੀਦ ਕਰਨੀ ਆ ਤੁਹਾਨੂੰ ਆਨੰਦ ਆਏਗਾ। ਸੋ ਚੱਲ ਕੇ ਕਥਾ ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਪਰਮਾਤਮਾ ਰੱਖੀਂ। ਜਾਂਦੇ ਤੇ ਨੇ ਵੱਖ-ਵੱਖ ਥਾਵਾਂ ਤੇ ਡੇਰਿਆਂ, ਸਾਡਾ ਤੇ ਫਲਾਣਾ ਬਾਬਿਆਂ ਨੇ ਕਾਰਜ ਸਵਾਰ ਦਿੱਤਾ ਹੈ, ਸਾਡਾ ਤੇ ਫਲਾਣੇ ਬਾਬੇ ਨੇ ਕੰਮ ਕਰ ਦਿੱਤਾ ਹੈ, ਫਲਾਣੇ ਪੀਰ ਨੇ ਕੰਮ ਕਰ ਦਿੱਤਾ ਹੈ। ਇਹ ਭਾਵੇਂ ਮਸਜਿਦ ਦੇ ਚ ਗਿਆ, ਭਾਵੇਂ ਮੰਦਰ ਦੇ ਚ ਗਿਆ, ਭਾਵੇਂ ਗੁਰਦੁਆਰੇ ਗਿਆ, ਇਹ ਗੁਰੂ ਦੀ ਤਰਫ ਨਹੀਂ ਗਿਆ, ਪ੍ਰਭੂ ਦੀ ਤਰਫ ਨਹੀਂ ਗਿਆ, ਕਿਸੇ ਪੀਰ ਦੀ ਤਰਫ ਗਿਆ, ਕਿਸੇ ਬਾਬੇ ਦੀ ਤਰਫ ਗਿਆ, ਇਹ ਪਰਮਾਤਮਾ ਦੀ ਤਰਫ ਨਹੀਂ ਗਿਆ। ਨੰਦ ਲਾਲ ਕਹਿੰਦੇ ਨੇ ਕਿਧਰੇ ਵੀ ਜਾ, ਮੈਂ ਨਹੀਂ ਰੋਕਦਾ, ਔਰ ਮੈਂ ਤੈਨੂੰ ਇਹ ਵੀ ਨਹੀਂ ਆਖਾਂਗਾ ਤੂੰ ਫਲਾਣੇ ਦੀ ਮਸਜਿਦ ਦੇ ਜਾ, ਫਲਾਣੇ ਮੰਦਰ ਦੇ ਜਾ। ਮਨ ਨ ਮੈਂ ਗੋਇਮ ਕੇ ਤੋਰਾ ਦੈਰੋ ਹਰਮ ਮੈਂ ਰਵੇ, ਹਰ ਜਾ ਮੈਂ ਰਵੇ, ਜਾਨਬੇ ਖੁਦਾ ਮੈਂ ਬਾਸ਼। ਜਿੱਧਰ ਵੀ ਜਾਵੇਂ, ਜਾਵੀਂ ਰੱਬ ਵਾਲੇ ਪਾਸੇ, ਕਿਧਰੇ ਵੀ ਜਾ, ਜਾਵੀਂ ਪਰਮਾਤਮਾ ਦੀ ਤਰਫ। ਜਾਂਦੇ ਨੇ ਲੋਕੀ ਮੰਦਰ, ਪਰਮਾਤਮਾ ਦੀ ਤਰਫ ਨਹੀਂ ਜਾਂਦੇ। ਇਹ ਵੀ ਮੈਂ ਅਰਜ਼ ਕਰਦਾ, ਲਕਸ਼ ਕੋਈ ਹੋਰ ਹੀ ਹੋਰ। ਜਾਂਦੇ ਨੇ ਲੋਕੀ ਮਸਜਿਦਾਂ ਵਿੱਚ, ਅੱਲਾ ਦੀ ਤਰਫ ਨਹੀਂ ਜਾਂਦੇ, ਨਹੀਂ ਜਾਂਦੇ। ਬਾਬਾ ਵੀ ਕਿਸੇ ਦਾ ਹੋਵੇਗਾ, ਕਿਸੇ ਦਾ ਨਹੀਂ ਹੋਵੇਗਾ, ਇਹ ਪੀਰ ਵੀ ਕਿਸੇ ਦਾ ਹੋਵੇਗਾ, ਕਿਸੇ ਦਾ ਨਹੀਂ ਹੋਵੇਗਾ, ਅੱਲਾ ਤੇ ਸਾਰਿਆਂ ਦਾ। ਪੀਰ ਦੇ ਨਾਂ ਤੇ ਝਗੜਾ ਹੋ ਸਕਦਾ ਹੈ, ਕਿਸੇ ਦੇਵੀ ਦੇਵਤੇ ਦੇ ਨਾਂ ਤੇ ਝਗੜਾ ਹੋ ਸਕਦਾ ਹੈ, ਅੱਲਾ ਦੇ ਨਾਂ ਦਾ ਝਗੜਾ ਨਹੀਂ ਆਉਂਦਾ। ਜਦ ਵੀ ਝਗੜਾ ਆਉਂਦਾ ਹੈ, ਕਿਸੇ ਪੀਰ ਫਕੀਰ ਦਾ ਆਉਂਦਾ ਹੈ, ਕਿਸੇ ਡੇਰੇ ਦਾ ਆਉਂਦਾ ਹੈ, ਕਿਸੇ ਵਿਅਕਤੀ ਦਾ ਆਉਂਦਾ ਹੈ, ਪਰਮਾਤਮਾ ਦੇ ਨਾਂ ਦਾ ਝਗੜਾ ਹੋ ਹੀ ਨਹੀਂ ਸਕਦਾ। ਕਿਉਂ? ਉਹ ਤੇ ਸਾਰਿਆਂ ਦਾ ਇੱਕ ਹੈ। ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਹਰ ਜਾ ਮੈਂ ਰਵੀ ਜਾਨਬੇ ਖੁਦਾ ਮੈਂ ਬਾਸ਼। ਜਿੱਧਰ ਵੀ ਤੂੰ ਜਾਵੇਂ, ਜਾਵੀਂ ਰੱਬ ਵਾਲੇ ਪਾਸੇ। ਬਹੁਤ ਖੁੱਲਾ ਦਿਲ ਚਾਹੀਦਾ, ਬੜਾ ਖੁੱਲਾ ਦਿਮਾਗ ਚਾਹੀਦਾ, ਬੜੀ ਗਹਿਰੀ ਦ੍ਰਿਸ਼ਟ ਚਾਹੀਦੀ। ਇਹ ਹਰ ਮਨੁੱਖ ਦੀ ਸੋਚਣੀ ਨਹੀਂ ਹੋ ਸਕਦੀ।
ਜਾਂਦੇ ਨੇ ਲੋਕ ਧਰਮ ਮੰਦਰਾਂ ਦੀ ਤਰਫ, ਲਕਸ਼ ਪਰਮਾਤਮਾ ਨਹੀਂ ਆਉਂਦਾ, ਲਕਸ਼ ਖੁਦਾ ਨਹੀਂ ਆਉਂਦਾ। ਔਰ ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਨ ਭਗਤ, ਮੈਂ ਨਹੀਂ ਕਹਿੰਦਾ ਤੂੰ ਇਸ ਮੰਦਰ ਦੇ ਚ ਜਾ, ਇਸ ਮੰਦਰ ਦੇ ਚ ਨਹੀਂ, ਤੂੰ ਇਸ ਮਸਜਿਦ ਦੇ ਜਾ, ਇਸ ਮਸਜਿਦ ਦੇ ਚ ਨਹੀਂ। ਹਰ ਜਾ ਮੈਂ ਰਵੀ, ਜਿੱਧਰ ਵੀ ਜਾਵੇਂ ਤੇਰੀ ਮਰਜ਼ੀ, ਪਰ ਜਾਨਬੇ ਖੁਦਾ ਮੈਂ ਬਾਸ਼। ਜਾਨਬ ਜਾਣਾ ਤੇਰਾ ਉਸ ਤਰਫ ਹੋਵੇ ਜਿੱਧਰ ਖੁਦਾ ਹੈ, ਪਰਮਾਤਮਾ ਹੈ। ਜਦ ਮਨੁੱਖ ਦੇ ਅੰਦਰ ਪ੍ਰਮਾਤਮਾ ਦੀ ਤੜਪ ਪੈਦਾ ਹੋ ਜਾਂਦੀ ਹੈ, ਖਿੱਚ ਪੈਦਾ ਹੋ ਜਾਂਦੀ ਹੈ, ਉਹ ਫਿਰ ਕਿਧਰੋਂ ਵੀ ਪ੍ਰਮਾਤਮਾ ਦੀ ਗੱਲ ਹੋ ਰਹੀ ਹੋਵੇ ਸੁਣਨ ਨੂੰ ਰਾਜ਼ੀ ਹੋ ਜਾਂਦਾ ਹੈ। ਔਰੰਗਜ਼ੇਬ ਨੇ ਸਰਮਦ ਨੂੰ ਦਿੱਲੀ ਦੇ ਲਾਲ ਕਿਲੇ ਵਿੱਚ ਇਸ ਵਾਸਤੇ ਕਤਲ ਕੀਤਾ, ਜੋ ਉਸ ਦੇ ਬੋਲ ਸਨ ਤੇ ਜੋ ਦੀਆਂ ਜੋ ਉਸ ਦਾ ਵਿਵਹਾਰ ਸੀ। ਬੋਲ ਕੀ ਸੀ, ਉਹਦੀ ਇੱਕ ਨਜ਼ਮ ਮੈਂ ਤੁਹਾਡੇ ਸਾਹਮਣੇ ਰੱਖਾਂ। ਸਰਮਦ ਕਹਿੰਦਾ ਹੈ, ਸਰਮਦ ਬਾ ਕੂਚਾ ਇਸ਼ਕ ਬਦਨਾਮ ਸ਼ੁਦੇ। ਏ ਖੁਦਾ, ਜਦ ਮੈਂ ਲੋਕਾਂ ਦੀਆਂ ਗਲੀਆਂ ਵਿੱਚ ਲੋਕਾਂ ਵਾਸਤੇ ਘੁੰਮਦਾ ਸੀ, ਮੈਂ ਫਕੀਰ ਸੀ, ਮੈਂ ਸੰਤ ਸੀ, ਲੋਕੀ ਮੈਨੂੰ ਮੰਨਦੇ ਸਨ। ਸਰਮਦ ਬਾ ਕੂਚਾ ਇਸ਼ਕ ਬਦਨਾਮ ਸ਼ੁਦੀ, ਪਰ ਖੁਦਾ ਜਿਸ ਦਿਨ ਦਾ ਮੈਂ ਤੇਰੀ ਗਲੀ ਦੇ ਚ ਆਇਆ, ਤੇਰੇ ਪ੍ਰੇਮ ਕਰਕੇ ਤੇਰੇ ਕੂਚੇ ਚ ਆਇਆ, ਹੁਣ ਚਾਰੋਂ ਪਾਸੇ ਬਦਨਾਮੀ ਬਦਨਾਮੀ, ਹੁਣ ਚਾਰੋਂ ਪਾਸੇ ਤੋਹਮਤਾਂ ਹੀ ਤੋਹਮਤਾਂ ਨੇ, ਹੁਣ ਚਾਰੋਂ ਪਾਸੇ ਇਲਜ਼ਾਮ ਤਰਾਸ਼ੀਆਂ ਨੇ। ਥੋੜੇ ਦਿਨ ਹੋਏ ਮੈਂ ਬੋਲ ਪੜ੍ਹ ਰਿਹਾ ਸੀ ਲਾਓਤਸੇ ਦਾ, ਭਾਵੇਂ ਸਤਾਰਾਂ ਸਫ਼ਿਆਂ ਦੀ ਇਹ ਕਿਤਾਬ ਹੈ, ਲੰਬੀ ਚੌੜੀ ਨਹੀਂ, ਵਿਆਖਿਆ ਲਿਖਣ ਵਾਲਿਆਂ ਨੇ ਭਾਵੇਂ ਚਾਰ ਪੰਜ ਸੌ ਸਫ਼ੇ ਲਾ ਦਿੱਤੇ ਨੇ, ਮੂਲ ਰੂਪ ਦੇ ਚ ਸੋਲਾਂ ਸਤਾਰਾਂ ਸਫ਼ੇ ਦੀ ਕਿਤਾਬ ਹੈ, ਚੀਨ ਦੇ ਸਭ ਤੋਂ ਵੱਡੇ ਸੰਤ ਦੀ। ਉਹਦੇ ਕੋਲੋਂ ਕਿਸੇ ਨੇ ਪੁੱਛ ਲਿਆ, ਸੰਤ ਕਿਹਨੂੰ ਕਹਿੰਦੇ ਨੇ? ਦੋ ਬੋਲਾਂ 'ਚ ਹੀ ਜਵਾਬ ਦਿੱਤਾ, ਜਿਹਦੇ ਬੋਲਾਂ ਨਾਲ ਜਗਤ ਸਹਿਮਤ ਨਾ ਹੋਵੇ ਤੇ ਵਿਰੋਧਤਾ ਕਰੇ, ਸਮਝ ਲਓ ਸੰਤ। ਹੈਰਾਨ ਹੋਇਆ ਮੈਂ, ਮੈਂ ਤੇ ਹੈਰਾਨ ਹੋ ਗਿਆ। ਔਰ ਇਹ ਮਾਮੂਲੀ ਪੱਧਰ ਦਾ ਸੰਤ ਨਹੀਂ ਹੈ। ਸਾਰਾ ਚੀਨ ਉਸ ਦਾ ਉਸ ਢੰਗ ਨਾਲ ਸਤਿਕਾਰ ਕਰਦਾ ਹੈ ਜਿਵੇਂ ਭਾਰਤ ਵਿੱਚ ਅਵਤਾਰੀ ਪੁਰਸ਼ ਪੂਜਿਆ ਜਾਂਦਾ ਹੈ, ਇਸ ਤਰ੍ਹਾਂ ਸਨਮਾਨ ਕਰਦਾ ਹੈ। ਸਾਰਾ ਚੀਨ ਉਸ ਦਾ ਇਸ ਢੰਗ ਨਾਲ ਸਤਿਕਾਰ ਕਰਦਾ ਹੈ।
ਛੋਟਾ ਜਿਹਾ ਸਤਾਰਾਂ ਸਫ਼ਿਆਂ ਦਾ ਉਹਦਾ ਗ੍ਰੰਥ, ਥੋੜੇ ਜਿਹਾ ਬੋਲ। ਪ੍ਰਸ਼ਨ ਵੀ ਚੀਨ ਦੇ ਰਾਜੇ ਨੇ ਕੀਤਾ ਸੀ, ਸਾਨੂੰ ਕਿਸ ਤਰ੍ਹਾਂ ਪਤਾ ਚੱਲੇ ਇਹ ਸੰਤ ਹੈ, ਸਾਨੂੰ ਕਿਸ ਤਰ੍ਹਾਂ ਪਤਾ ਚੱਲੇ ਬ੍ਰਹਮ ਗਿਆਨੀ ਹੈ? ਤੁਸੀਂ ਤੇ ਇਹੀ ਆਖੋਗੇ ਜਿਹਦੀ ਬੜੀ ਲੰਬੀ ਲਾਈਨ ਲੱਗ ਕੇ ਪੂਜਾ ਹੁੰਦੀ ਹੈ, ਪ੍ਰਤਿਸ਼ਠਾ ਹੁੰਦੀ ਹੈ, ਲੋਕੀ ਪਰਕਰਮਾ ਪਏ ਕਰਦੇ ਨੇ, ਐਨ ਟਰੱਕਾਂ ਦੇ ਟਰੱਕ, ਬੱਸਾਂ ਦੀਆਂ ਬੱਸਾਂ ਭਰ ਕੇ ਡੇਰੇ ਚਲੀਆਂ ਜਾਂਦੀਆਂ, ਇਹੀ ਆਖੋਗੇ। ਜਗਤ ਭੀੜ ਤੋਂ ਪ੍ਰਭਾਵਿਤ ਹੁੰਦਾ ਹੈ। ਤੇ ਮਹਾਤਮਾ ਬੁੱਧ ਕਿਹਾ ਕਰਦੇ ਸਨ, ਭੀੜ ਦੇ ਵਿੱਚ ਭੇੜਾਂ ਹੀ ਆਉਂਦੀਆਂ ਨੇ, ਭੀੜ ਦੇ ਵਿੱਚ ਮਨੁੱਖ ਨਹੀਂ ਆਉਂਦੇ। ਗੁਸਤਾਖੀ ਮਾਫ਼, ਭੇੜਾਂ ਹੀ ਆਉਂਦੀਆਂ। ਇੱਕ ਭੇਡ ਜਿੱਧਰ ਜਾਂਦੀ ਹੈ ਸਾਰੀਆਂ ਭੇਡਾਂ ਚੱਲ ਪੈਂਦੀਆਂ। ਸੰਤ ਕੌਣ ਹੈ, ਅਸੀਂ ਕਿਵੇਂ ਜਾਣੀਏ, ਕਿਵੇਂ ਪਹਿਚਾਣੀਏ? ਤੋ ਲਾਤਸੋਏ ਨੇ ਕਹਿ ਦਿੱਤਾ, ਰਾਜਨ, ਜਿਸ ਨਾਲ ਜਗਤ ਸਹਿਮਤ ਨਾ ਹੋਵੇ, ਸਿਰਫ ਸਹਿਮਤ ਹੀ ਨਹੀਂ ਵਿਰੋਧਤਾ ਕਰੇ, ਸਿਰਫ ਵਿਰੋਧਤਾ ਹੀ ਨਹੀਂ ਤਸ਼ੱਦਦ ਕਰੇ, ਉਸ ਤੇ ਤਸ਼ੱਦਦ ਕਰੇ, ਉਹਨੂੰ ਸੰਤ ਕਹਿੰਦੇ। ਕਿਆ ਵਕਤ ਦੀ ਹਕੂਮਤ ਗੁਰੂ ਨਾਨਕ ਨਾਲ ਸਹਿਮਤ ਹੋਈ? ਬਾਬਰ ਨੇ ਜੇਲ੍ਹ ਦੇ ਵਿੱਚ ਪਾ ਦਿੱਤਾ ਸੀ। ਕਿਆ ਵਕਤ ਦਾ ਸਮਾਜ ਸਹਿਮਤ ਹੋਇਆ? ਲੋਕਾਂ ਨੇ ਪੱਥਰ ਮਾਰੇ, ਪੂਤਨਾ ਬੇਤਾਲਾ ਆਖਿਆ, ਸਵੈਮ ਬੇਦੀ ਸਹਿਮਤ ਨਾ ਹੋਏ। ਵੀਹ ਰੁਪਇਆਂ ਬਦਲੇ ਪਿਤਾ ਵੀ ਖਿੱਚ ਕੇ ਦੋ ਥੱਪੜ ਮਾਰਦਾ ਹੈ। ਈਸਾ ਕਹਿ ਕਹਿੰਦੇ ਹੁੰਦੇ ਸਨ, ਉਹਦਾ ਵੀ ਇੱਕ ਬੋਲ ਤੁਹਾਨੂੰ ਸੁਣਾ ਦਿਆਂ। ਸੰਤ ਕਿਹਨੂੰ ਕਹਿੰਦੇ ਨੇ, ਬ੍ਰਹਮ ਗਿਆਨੀ ਕਿਹਨੂੰ ਕਹਿੰਦੇ ਨੇ? ਜਿਹੜਾ ਆਪਣੀ ਬਿਰਾਦਰੀ ਦੇ ਵਿੱਚ ਫਿਟਕਾਰਿਆ ਜਾਏ, ਆਪਣੇ ਸ਼ਰੀਕਾਂ ਦੇ ਵਿੱਚ ਫਿਟਕਾਰਿਆ ਜਾਏ, ਜਿਹਦੇ ਨਾਲ ਆਪਣੇ ਹੀ ਸ਼ਰੀਕ, ਖੂਨੀ ਰਿਸ਼ਤੇਦਾਰ ਕਦੀ ਸਹਿਮਤ ਨਾ ਹੋ। ਉਹ ਇੰਜ ਕਹਿੰਦਾ। ਕਿਆ ਵਕਤ ਦੀ ਹਕੂਮਤ ਗੁਰੂ ਅਰਜਨ ਦੇਵ ਜੀ ਨਾਲ ਸਹਿਮਤ ਹੋਈ? ਤੱਤੀ ਤਵੀ ਤੇ ਬਿਠਾਇਆ। ਅੱਜ ਤੱਕ ਕਿਸੇ ਕਾਤਲ ਨੂੰ, ਚੋਰ ਤੇ ਡਕੈਤ ਨੂੰ ਵੀ ਇਸ ਤਰ੍ਹਾਂ ਦੀਆਂ ਸਜ਼ਾਵਾਂ ਨਹੀਂ ਦਿੱਤੀਆਂ ਗਈਆਂ ਜਿਤਨੀਆਂ ਸੰਤ ਨੂੰ। ਉਬਲਦੀ ਦੇਗ ਦੇ ਵਿੱਚ ਬਿਠਾਇਆ, ਗਰਮ ਗਰਮ ਰੇਤਾ ਪਾਇਆ।
ਫਿਰ ਛਾਲਿਆਂ ਨਾਲ ਜਦ ਸਰੀਰ ਭਰ ਗਿਆ, ਇਹਦੇ ਵਾਸਤੇ ਠੰਡਾ ਪਾਣੀ ਚਾਹੀਦਾ ਸੀ। ਉਹਨਾਂ ਦਿਨਾਂ ਦੇ ਵਿੱਚ ਬਰਫ਼ ਲੱਭਣੀ ਬੜੀ ਔਖੀ, ਗਰਮੀਆਂ ਦੇ ਦਿਨ। ਜਹਾਂਗੀਰ ਸ਼ਰਾਬ ਪੀਂਦਾ ਹੁੰਦਾ ਸੀ, ਬਰਫ਼ ਕਸ਼ਮੀਰ ਤੋਂ ਮੰਗਾਉਂਦਾ ਸੀ। ਸੌ ਊਠਾਂ ਦੇ ਉੱਤੇ ਲੱਦ ਕੇ ਬਰਫ਼ ਆਉਂਦੀ ਹੁੰਦੀ ਸੀ, ਪਹਾੜਾਂ ਦੀ ਬਰਫ਼ ਸੰਭਾਲ ਕੇ ਲਿਆਂਦੇ ਸਨ। ਤਿੰਨ ਹਿੱਸੇ ਪਿਘਲ ਜਾਂਦੇ ਸਨ, ਚੌਥਾ ਹਿੱਸਾ ਲਾਹੌਰ ਤੱਕ ਪਹੁੰਚ ਜਾਂਦਾ ਸੀ। ਬਰਫ਼ ਨਹੀਂ ਸੀ ਆਮ। ਛਾਲੇ ਨਿਕਲੇ ਹੋਵਣ, ਖੂਨ ਵਗਰਿਆ ਹੋਵੇ, ਠੰਡਾ ਪਾਣੀ ਹੋਰ ਦਰਦ ਕਰਦਾ ਹੈ। ਤੋ ਰਾਵੀ ਦਾ ਪਾਣੀ, ਠੰਡਾ ਪਾਣੀ, ਹਿਮਾਲਿਆ ਪਰਬਤ ਤੋਂ ਆਉਂਦੀ ਏ ਧਾਰਾ, ਰਾਵੀ ਦੇ ਚ ਖੜਾ ਕੀਤਾ ਤਾਂ ਕਿ ਪੀੜਾ ਹੋਵੇ। ਕਿਆ ਵਕਤ ਦੀ ਹਕੂਮਤ ਸਹਿਮਤ ਹੋਈ? ਕਿਆ ਸਮਾਜ ਸਹਿਮਤ ਹੋਇਆ? ਕਿਆ ਸ਼ਰੀਕ ਵੱਡਾ ਭਰਾ ਬਾਬਾ ਪ੍ਰਿਥੀ ਚੰਦ ਸਹਿਮਤ ਹੋਇਆ? ਕਿਆ ਵਕਤ ਦੀ ਹਕੂਮਤ ਛੇਵੇਂ ਪਾਤਸ਼ਾਹ ਨਾਲ ਸਹਿਮਤ ਹੋਈ? ਗਵਾਲੀਅਰ ਦੇ ਕਿਲੇ 'ਚ ਕੈਦ। ਮੇਰੇ ਪੜਨ ਦੇ ਚ ਆਇਆ, ਜਿਹੜੀ ਤੁਸੀਂ ਇੱਥੇ ਚੌਕੀ ਸਾਹਿਬ ਦੇਖਦੇ ਹੋ, ਇਹ ਜਦੋਂ ਪੰਜਾਬ ਤੋਂ ਸੰਗਤਾਂ ਗਵਾਲੀਅਰ ਜਾਂਦੀਆਂ ਸਨ, ਕਿਲੇ ਦੀਆਂ ਪਰਕਰਮਾ ਕਰਦੀਆਂ ਸਨ ਬਾਣੀ ਪੜ੍ਹ ਪੜ੍ਹ। ਕਿਲੇ ਦੇ ਅੰਦਰ ਤੇ ਜਾ ਨਹੀਂ ਸਕਦੇ ਸਨ, ਬੜਾ ਜ਼ਬਰਦਸਤ ਪਹਿਰਾ। ਬਾਹਰੋਂ ਹੀ ਪਰਕਰਮਾ ਕਰਕੇ ਮੱਥਾ ਟੇਕ ਕੇ ਬਾਣੀ ਦੇ ਗੀਤ ਅਲਾਪ ਕੇ ਆ ਜਾਂਦੇ ਸਨ। ਉਸ ਦਿਨ ਤੋਂ ਇਹ ਚੌਕੀ ਚਲੀ। ਕਿਆ ਸਮਾਜ ਤੇ ਬਨਾਵਟੀ ਧਾਰਮਿਕ ਲੋਕ ਛੇਵੇਂ ਪਾਤਸ਼ਾਹ ਨਾਲ ਸਹਿਮਤ ਹੋਏ? ਕਤਈ ਨਹੀਂ। ਸਿਆਲਕੋਟ ਦੇ ਗਮਜ਼ਾ ਹਾਊਸ ਨੇ ਤੇ ਮਹਾਰਾਜ ਦੇ ਤੇ ਸਿੱਧੀ ਤਰਕ ਕਰ ਦਿੱਤੀ। ਮਹਾਰਾਜ ਘੋੜੇ ਤੇ ਅਸਵਾਰ ਸਨ, ਬੱਚੇ ਨਾਲ ਸਨ, ਸੁਪਤਨੀ ਨਾਲ, ਜਗਤ ਮਾਤਾ ਨਾਲ ਸੀ। ਸਿੰਘ ਵੀ ਘੋੜਿਆਂ ਤੇ ਅਸਵਾਰ। ਇਹ ਫਕੀਰ ਦਰਗਾਹ ਤੋਂ ਬਾਹਰ ਨਿਕਲਿਆ, ਦੇਖਦਾ ਹੈ ਸ਼ਾਨੋ ਸ਼ੌਕਤ, ਉੱਚੀ ਆਵਾਜ਼ ਨਾਲ ਕਹਿੰਦਾ ਹੈ, ਦੌਲਤ ਕੀ ਤੇ ਫਕੀਰ ਕੀ, ਇਸਤਰੀ ਕੀ ਤੇ ਫਕੀਰ ਕੀ। ਫਿਰ ਕਹਿੰਦਾ ਹੈ ਪੁੱਤਰ ਕੀ ਤੇ ਫਕੀਰ ਕੀ, ਕਿਉਂਕਿ ਸਤਿਗੁਰ ਦੇ ਸਾਹਿਬਜ਼ਾਦੇ ਨਾਲ ਸਨ। ਪੁੱਤਰ ਕੀ ਤੇ ਫਕੀਰ ਕੀ, ਫਿਰ ਹਿੰਦੂ ਕੀ ਤੇ ਫਕੀਰ ਕੀ, ਇਹ ਸ਼ਬਦ ਲਿਖੇ ਨੇ।
ਭਾਵ ਭਾਰਤੀਆਂ ਦੇ ਵਿੱਚ, ਹਿੰਦੁਸਤਾਨੀਆਂ 'ਚ ਕੋਈ ਸੰਤ ਪੈਦਾ ਹੀ ਨਹੀਂ ਹੋ ਸਕਦਾ। ਦੌਲਤ ਕੀ ਤੇ ਫਕੀਰ ਕੀ, ਇਸਤਰੀ ਕੀ ਤੇ ਫਕੀਰ ਕੀ, ਪੁੱਤਰ ਕੀ ਤੇ ਫਕੀਰ ਕੀ, ਹਿੰਦੂ ਕੀ ਤੇ ਫਕੀਰ ਕੀ। ਸਤਿਗੁਰ ਨੇ ਘੋੜੇ ਨੂੰ ਰੋਕਿਆ, ਆਖਿਆ ਫਕੀਰਾ ਸੁਣ, ਦੌਲਤ ਗੁਜ਼ਰਾਨ, ਇਸਤਰੀ ਈਮਾਨ, ਪੁੱਤਰ ਨਿਸ਼ਾਨ, ਫਕੀਰ ਨਾ ਹਿੰਦੂ ਨਾ ਮੁਸਲਮਾਨ। ਕਿਹੜੇ ਚੱਕਰਾਂ 'ਚ ਪਿਆ ਤੂੰ, ਕਿਹੜੇ ਚੱਕਰਾਂ 'ਚ ਪਿਆ? ਵਕਤ ਦਾ ਸਮਾਜ, ਬਨਾਵਟੀ ਧਾਰਮਿਕ ਲੋਕ ਤੇ ਹਕੂਮਤ ਕਿਆ ਛੇਵੇਂ ਪਾਤਸ਼ਾਹ ਨਾਲ ਸਹਿਮਤ ਹੋਈ? ਨਹੀਂ। ਕਿਆ ਵਕਤ ਦੀ ਹਕੂਮਤ ਗੁਰੂ ਤੇਗ ਬਹਾਦਰ ਸਾਹਿਬ ਨਾਲ ਸਹਿਮਤ ਹੋਈ? ਕਿਆ ਸ਼ਰੀਕ ਸਹਿਮਤ ਹੋਏ? ਧੀਰਮਲ ਨੇ ਤੇ ਗੋਲੀ ਚਲਾ ਦਿੱਤੀ ਸੀ ਗੁਰੂ ਤੇਗ ਬਹਾਦਰ ਸਾਹਿਬ। ਆਪਣੀ ਤਰਫੋਂ ਤੇ ਨਿਸ਼ਾਨਾ ਸ਼ੀਆਂ ਮਸੰਦ ਦੇ ਰਾਹੀਂ ਸੀਨੇ ਦਾ ਬਣਵਾਇਆ, ਇਹ ਗੱਲ ਵੱਖਰੀ ਹੈ, ਗੋਲੀ ਚਰਨਾਂ 'ਚ ਲੱਗੀ ਜਾ ਕੇ, ਨਹੀਂ ਲੱਗੇ, ਲੇਕਿਨ ਇਰਾਦਾ ਤੇ ਨੇਕ ਨਹੀਂ ਸੀ। ਸ਼ਰੀਕ ਰਿਸ਼ਤੇ ਦਾ ਈਸਾ ਠੀਕ ਕਹਿੰਦੇ ਨੇ, ਸੰਤ ਦੀ ਪਹਿਚਾਣ ਜਿਸ ਨਾਲ ਸ਼ਰੀਕ ਸਹਿਮਤ ਹੀ ਨਾ ਹੋਵੇ, ਬਿਰਾਦਰੀ ਸਹਿਮਤ ਹੀ ਨਾ ਹੋਵੇ। ਵਕਤ ਦਾ ਸਮਾਜ ਤੇ ਹਕੂਮਤ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਸਹਿਮਤ ਨਹੀਂ ਹੋਏ। ਬਾਈ ਧਾਰ ਦੇ ਰਾਜੇ, ਵਕਤ ਦੀ ਪਰਬਲ ਹਕੂਮਤ ਔਰੰਗਜ਼ੇਬ ਤੇ ਬਾਈ ਧਾਰ ਦੇ ਰਾਜੇ ਸੋਢੀ ਔਰ ਦੇਸ਼ ਦਾ ਸਮਾਜਿਕ ਢਾਂਚਾ ਗੁਰੂ ਗੋਬਿੰਦ ਸਿੰਘ ਨਾਲ ਸਹਿਮਤ ਨਹੀਂ ਹੋਇਆ। ਇਹ ਵੀ ਮੈਂ ਅਰਜ਼ ਕਰਾਂ, ਬਾਈ ਧਾਰ ਦੇ ਰਾਜੇ ਲੜਦੇ ਰਹੇ, ਔਰੰਗਜ਼ੇਬ ਲੜਦਾ ਰਿਹਾ, ਸਮਾਜ ਮੁਖਾਲਫਤ ਕਰਦਾ ਰਿਹਾ। ਐ ਫਕੀਰ ਤਲਵਾਰ ਚੁੱਕ ਲਈ ਹੈ, ਬੰਦੂਕ ਚੁੱਕ ਲਈ ਹੈ। ਵਕਤ ਦੀ ਹਕੂਮਤ ਦੇ ਕਰਿੰਦਿਆਂ ਨੇ ਤੇ ਕਹਿ ਦਿੱਤਾ ਸੀ, ਮਹਾਰਾਜ ਤੁਹਾਡੇ ਹੱਥ ਦੇ ਵਿੱਚ ਮਾਲਾ ਤਸਬੀਹ ਚੰਗੀ ਲੱਗਦੀ ਹੈ, ਬੰਦੂਕ ਨਹੀਂ, ਤਲਵਾਰ ਨਹੀਂ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ। ਮਹਾਰਾਜ ਕਹਿੰਦੇ ਨੇ, ਬਾਲਾਚਾਰਗੀ ਦਰਮਿਆਂ ਆਮਦਮ, ਬਤਦਬੀਰੋ ਤੀਰੋ ਤੁਫੰਗ ਆਮਦਮ। ਮੈਂ ਬਿਲਕੁਲ ਲਾਚਾਰ ਹੋ ਗਿਆ, ਮਜਬੂਰ ਹੋ ਗਿਆ, ਤਲਵਾਰ ਚੁੱਕੀ ਹੈ, ਤਲਵਾਰ ਚੁੱਕਣਾ ਮੇਰੀ ਖੁਸ਼ੀ ਬਿਲਕੁਲ ਨਹੀਂ ਹੈ, ਪੱਕੀ ਨਹੀਂ ਹੈ।
ਤਲਵਾਰ ਉਠਾਣਾ ਮੇਰਾ ਆਨੰਦ ਨਹੀਂ ਹੈ, ਮੇਰੀ ਖੁਸ਼ੀ ਨਹੀਂ ਹੈ। ਕੀ ਹੈ? ਲਾਚਾਰੀ, ਮਜਬੂਰੀ। ਬਲਾਚਾਰਗੀ, ਇਹ ਸਤਿਗੁਰ ਦੇ ਆਪਣੇ ਬੋਲ, ਬਲਾਚਾਰਗੀ ਦਰਮਿਆਂ ਆਮਦਮ, ਬਤਦਬੀਰੋ ਤੀਰੋ ਤੁਫੰਗ ਆਮਦਮ। ਕੀ ਲਾਚਾਰੀ ਹੈ? ਕੋਈ ਜ਼ਾਲਮ ਔਰ ਦੁਸ਼ਟ ਆਪਣੇ ਪੈਰਾਂ ਥੱਲੇ ਮਜ਼ਲੂਮਾਂ ਨੂੰ ਲਿਤਾੜੇ, ਦੇਸ਼ ਦੀ ਸੰਸਕ੍ਰਿਤੀ ਨੂੰ ਮਿਟਾਵੇ, ਮੈਂ ਹੱਥ ਜੋੜ ਕੇ ਉਹਦੇ ਪੈਰਾਂ ਨੂੰ ਰੋਕਣ ਦੀ ਕੋਸ਼ਿਸ਼ ਕਰਾਂਗਾ, ਤੂੰ ਰੁਕ ਜਾ, ਕਿਉਂਕਿ ਤੂੰ ਚੱਲਦਾ ਹੈ, ਮਜ਼ਲੂਮ ਕੁਚਲੇ ਜਾਂਦੇ, ਤੂੰ ਚੱਲਦਾ ਹੈ, ਸੰਸਕ੍ਰਿਤੀਆਂ ਬਰਬਾਦ ਹੁੰਦੀਆਂ ਨੇ, ਦੇਸ਼ ਦੀ ਰੂਪ ਰੇਖਾ ਮਿਟਦੀ ਹੈ, ਤੇਰੇ ਕਦਮਾਂ ਦੇ ਥੱਲੇ ਕਿਤਨੇ ਬੇਕਸੂਰ ਲਿਤਾੜੇ ਜਾਂਦੇ, ਤੂੰ ਕਦਮ ਰੋਕ ਆਪਣੇ। ਮੇਰੇ ਹੱਥ ਜੋੜਨ ਨਾਲ ਅਗਰ ਉਹ ਆਪਣੇ ਕਦਮ ਨਹੀਂ ਰੋਕਦਾ, ਉਹਦੇ ਪੈਰਾਂ ਨੂੰ ਤੋੜ ਕੇ ਉਹਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ। ਗੁਰੂ ਗੋਬਿੰਦ ਸਿੰਘ ਚੂੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਮ ਬਸ਼ਮਸ਼ੀਰ ਦਸਤ। ਹਲਾਲ ਹੈ, ਜਾਇਜ਼ ਹੈ, ਧਰਮ ਹੈ, ਐਸੇ ਜ਼ਾਲਮ ਦੇ ਪੈਰ ਤੋੜ ਕੇ ਉਹਨੂੰ ਰੋਕਣਾ। ਇਹ ਕਿਧਰੇ ਪੈਰ ਗੁਰੂ ਗੋਬਿੰਦ ਸਿੰਘ ਨਾ ਤੋੜਦੇ, ਨਾ ਦੇਸ਼ ਦੇ ਚ ਮੰਦਰ ਹੋਣੇ ਸਨ, ਨਾ ਗੀਤਾ ਰਾਮਾਇਣ ਦੀ ਕਥਾ ਹੋਣੀ ਸੀ, ਨਾ ਭਾਰਤ ਦਾ ਇਹ ਢਾਂਚਾ ਹੋਣਾ ਸੀ। ਇਸ ਦਾ ਢਾਂਚਾ ਇਹੀ ਹੋਣਾ ਸੀ ਜੋ ਅਫਗਾਨਿਸਤਾਨ ਦਾ, ਜੋ ਉਜ਼ਬੇਕਿਸਤਾਨ ਦਾ, ਜੋ ਤੁਰਕਮੇਨਿਸਤਾਨ ਦਾ, ਜੋ ਇੰਡੋਨੇਸ਼ੀਆ ਤੇ ਮਲੇਸ਼ੀਆ ਦਾ ਹੈ। ਸਾਰਾ ਉੱਥੇ ਬੌਧ ਧਰਮ ਸੀ ਔਰ ਸਨਾਤਨ ਮਤ ਸੀ, ਅੱਜ ਨਹੀਂ ਹੈ। ਇਹੀ ਕੁਝ ਇੱਥੇ ਆਉਂਦਾ ਸੀ। ਚਲਾ ਜੋ ਕਾਫਲਾ ਸ਼ਾਨ ਇਸਲਾਮ, ਡੂਬਾ ਵੋ ਗੰਗਾ ਕੇ ਦਹਾਨੇ ਪੇ ਜਾਕਰ। ਇਕਬਾਲ ਵੀ ਕਹਿੰਦਾ ਹੈ, ਬੜੀ ਸ਼ਾਨ ਔਰ ਸ਼ੌਕਤ ਦੇ ਨਾਲ ਜੋ ਇਸਲਾਮ ਦਾ ਕਾਫਲਾ ਚੱਲਿਆ ਸੀ, ਈਰਾਨ ਨੂੰ ਕਾਬੂ ਕਰ, ਅਫਗਾਨਿਸਤਾਨ ਨੂੰ ਕਾਬੂ ਕਰ, ਤੁਰਕਮੇਨਿਸਤਾਨ ਨੂੰ ਕਾਬੂ ਕਰ, ਉਜ਼ਬੇਕਿਸਤਾਨ ਨੂੰ ਕਾਬੂ ਕਰ, ਰਸ਼ੀਆ ਦੇ ਛੋਟੇ ਛੋਟੇ ਇਲਾਕਿਆਂ ਨੂੰ ਕਾਬੂ ਕਰ, ਹਿੰਦੁਸਤਾਨ ਦੇ ਉੱਤੇ ਡੁੱਬ ਗਿਆ, ਹਿੰਦੁਸਤਾਨ ਦੀਆਂ ਨਦੀਆਂ 'ਚ। ਇਹ ਕਿਹਨੇ ਡੋਬ ਦਿੱਤਾ? ਇਹ ਡੋਬਿਆ ਗੁਰੂ ਗੋਬਿੰਦ ਸਿੰਘ ਨੇ। ਹਲਾਲ ਅਸਤ ਬੁਰਦਮ ਬਸ਼ਮਸ਼ੀਰ, ਹਲਾਲ ਹੈ, ਜਾਇਜ਼ ਹੈ ਐਸੇ ਜ਼ਾਲਮ ਦੇ ਪੈਰਾਂ ਨੂੰ ਰੋਕਣਾ। ਕਿਆ ਸ਼ਰੀਕ ਸਹਿਮਤ ਹੋਏ?
ਸਵੈਮ ਲਿਖਦੇ ਨੇ ਅਲਾ ਯਾਰ ਖਾਂ ਜੋਗੀ, ਆਦਾ ਨੇ ਕਭੀ ਤੁਝ ਕੋ ਸੰਭਲਨੇ ਨਾ ਦਿਆ ਥਾ। ਆਦਾ ਅਦਾਵਤ, ਸ਼ਰੀਕਾਂ ਦੀ ਅਦਾਵਤ, ਹਕੂਮਤ ਦੀ ਅਦਾਵਤ, ਸੋਢੀਆਂ ਦੀ ਅਦਾਵਤ, ਬਰਾਦਰੀ ਮਸੰਦਾਂ ਦੀ ਅਦਾਵਤ, ਸਭ ਦੀ ਅਦਾਵਤ, ਦੁਸ਼ਮਣੀ। ਆਦਾ ਨੇ ਕਭੀ ਤੁਝਕੋ ਸੰਭਲਨੇ ਨਾ ਦਿਆ ਥਾ, ਆਰਾਮ ਸੇ ਪਹਿਲੂ ਕੋ ਬਦਲਨੇ ਨਾ ਦਿਆ ਥਾ, ਕਾਂਟਾ ਦਿਲੇ ਪਰ ਖੂਨ ਸੇ ਨਿਕਲਨੇ ਨਾ ਲਿਆ ਥਾ। ਜਿਸ ਲੜ ਮੇਂ ਜਿਸ ਰਣ ਮੇਂ ਲੜਾ ਤੂੰ, ਸਰੋ ਸਾਮਾਨ ਲੜਾ ਤੂੰ। ਇਹ ਅਲਾ ਯਾਰ ਖਾਂ ਇੱਕ ਮੁਸਲਿਮ ਸ਼ਾਇਰ ਕਹਿੰਦਾ ਹੈ, ਅਦਾਵਤਾਂ ਚਾਰੋਂ ਪਾਸੇ ਸਨ, ਸਮਾਜ, ਹਕੂਮਤ, ਸ਼ਰੀਕ। ਫਿਰ ਮੈਂ ਲਾਓਤਸੇ ਦਾ ਵਚਨ ਦੁਹਰਾਵਾਂ, ਜਦ ਚੀਨ ਦੇ ਬਾਦਸ਼ਾਹ ਨੇ ਪੁੱਛਿਆ ਸੰਤ ਨੂੰ ਕਿਵੇਂ ਸਮਝੀਏ? ਸੰਤ ਕੋਈ ਬੁਝੀ ਹੋਈ ਰਾਖ ਦੀ ਤਰ੍ਹਾਂ ਨਹੀਂ ਆਉਂਦਾ, ਮੜੀ ਨਹੀਂ ਆਉਂਦਾ, ਉਹ ਤੇ ਜਲਦੀ ਹੋਈ ਜਵਾਲਾ ਆਉਂਦਾ, ਜਿਹਦੇ ਚ ਮਨੁੱਖ ਦੇ ਭਰਮ, ਅਗਿਆਨ, ਵਹਿਮ, ਤਮਾਤ ਜਲ ਕੇ ਖਾਕ ਹੋ ਜਾਂਦਾ ਹੈ। ਜੋ ਸ਼ੋਲੇ ਦੀ ਤਰ੍ਹਾਂ ਨਹੀਂ, ਜੋ ਜਵਾਲਾ ਮੁਖੀ ਦੀ ਤਰ੍ਹਾਂ ਨਹੀਂ, ਸੰਤ ਕਿਹੜੀ ਗੱਲ ਦਾ? ਨਾਸ ਕਰ ਦੇਗਾ ਮਨੁੱਖਾਂ ਦੇ ਵਹਿਮ, ਤੁਮਾਤ, ਭਰਮ, ਅਗਿਆਨ, ਅੰਧਕਾਰ ਨਾਸ ਕਰ ਦੇਗਾ। ਉਹ ਤੇ ਇੱਕ ਸ਼ੋਲੇ ਦੀ ਤਰ੍ਹਾਂ ਹੁੰਦਾ। ਅਸੀਂ ਕਿਵੇਂ ਜਾਣੀਏ ਇਹ ਸੰਤ ਹੈ? ਤੋ ਲਾਓਤਸੇ ਕਹਿੰਦਾ ਜਿਹਦੇ ਨਾਲ ਸੰਸਾਰ ਬਿਲਕੁਲ ਸਹਿਮਤ ਨਾ ਹੋਵੇ ਸੰਤ ਹੈ। ਸੰਤ ਨਿਰਾ ਇਹ ਹੀ ਨਹੀਂ ਮੁਖਾਲਫਤ ਕਰੇ, ਨਿਰਾ ਇਤਨਾ ਹੀ ਨਹੀਂ ਸੰਸਾਰ ਮਾਰਨ ਨੂੰ ਆ ਜਾਏ। ਸੰਸਾਰ ਭੀੜ ਨਾਲ ਖੁਸ਼ ਹੁੰਦਾ ਹੈ, ਇੱਕ ਦੇ ਪਿੱਛੇ ਦੂਜਾ ਚੱਲ ਰਿਹਾ, ਇਹ ਕੌਣ ਹੈ ਜਿਹੜਾ ਭੀੜ ਦੇ ਚੋਂ ਨਿਕਲ ਰਿਹਾ, ਅਲੱਗ ਹੋ ਰਿਹਾ? ਨਹੀਂ ਅਲੱਗ ਹੋਣ ਦੇਣਾ, ਖਿੱਚਣਗੇ, ਤੋੜਨਗੇ ਔਰ ਮੁਖਾਲਫਤ ਜੋ ਹੈ ਕਰਨਗੇ। ਸਰਮਦ ਕਹਿੰਦਾ ਐ ਮੇਰੇ ਖੁਦਾ, ਮੈਂ ਲੋਕਾਂ ਦੀਆਂ ਗਲੀਆਂ 'ਚ ਘੁੰਮਦਾ ਆਉਂਦਾ ਸੀ, ਬੜੀ ਮੇਰੀ ਇੱਜ਼ਤ, ਫਕੀਰ ਸਾਈਂ ਫਕੀਰ ਸਾਈਂ ਮੈਨੂੰ ਲੋਕੀ ਕਹਿੰਦੇ ਸਨ, ਕਿਧਰੇ ਕਿਧਰੇ ਫੁੱਲਾਂ ਦੀ ਵਰਖਾ ਵੀ ਕਰਦੇ ਸਨ। ਮੇਰਾ ਹਰ ਤਰ੍ਹਾਂ ਦੀ ਉਪਜੀਵਿਕਾ ਦਾ ਬੋਝ ਵੀ ਇਹਨਾਂ ਸਾਰਿਆਂ ਨੇ ਚੁੱਕਿਆ ਹੋਇਆ, ਮੇਰੀ ਪੂਜਾ ਵੀ ਕਰਦੇ ਸਨ। ਜਦ ਮੈਂ ਲੋਕਾਂ ਦੀਆਂ ਗਲੀਆਂ ਦੇ ਵਿੱਚ ਘੁੰਮਦਾ ਸੀ, ਸਰਮਦ ਬਕੂਚੈ ਇਸ਼ਕ ਬਦਨਾਮ ਸੁਦੀ। ਪਰ ਐ ਮੇਰੇ ਖੁਦਾ, ਜਿਸ ਦਿਨ ਮੈਂ ਤੇਰੀ ਪ੍ਰੇਮ ਦੀ ਗਲੀ ਚੋਂ ਲੰਘਿਆ, ਹੁਣ ਕੋਈ ਫੁੱਲਾਂ ਦੀ ਬਾਰਿਸ਼ ਨਹੀਂ ਕਰਦਾ, ਪੱਥਰਾਂ ਦੀ ਬਾਰਿਸ਼ ਕਰਦਾ।
ਹੁਣ ਕੋਈ ਸਨਮਾਨ ਨਹੀਂ ਕਰਦਾ, ਅਪਮਾਨ ਕਰਦਾ ਹੈ। ਸਹਿਮਤ ਨਹੀਂ ਆਉਂਦਾ, ਭੁੱਕੀ ਸਹਿਮਤ ਨਹੀਂ ਆਉਂਦਾ। ਸਰਮਦ ਬਕੂਚੇ ਇਸ਼ਕ ਬਦਨਾਮ ਸ਼ੁਦੀ, ਅਜ਼ ਦੀਨ ਯਹੂਦ ਸੂਏ ਬਾ ਇਸਲਾਮ ਸ਼ੁਦੀ। ਕਹਿੰਦਾ ਮੇਰੇ ਮਾਂ ਬਾਪ ਯਹੂਦੀ ਸਨ, ਹਜ਼ਰਤ ਮੂਸਾ ਨੂੰ ਮੰਨਣ ਵਾਲੇ। ਮੈਂ ਸੂਫੀਆਂ ਦੀ ਸੰਗਤ ਕੀਤੀ, ਉੱਥੇ ਮਸਤੀ ਦੇ ਕੁਰਾਨ ਦੀ ਤਲਾਵਤ ਕਰਦੇ ਮੈਂ ਦੇਖੇ, ਕੁਝ ਮਸਤੀ ਦੇ ਖੁਦਾ ਦੇ ਗੀਤ ਗਾਉਂਦੇ ਹੋਏ ਮੈਂ ਦੇਖੇ, ਯਹੂਦੀਆਂ ਤੋਂ ਮੈਂ ਮੁਸਲਮਾਨ ਹੋ ਗਿਆ। ਇੰਜ ਕਹਿੰਦਾ। ਧਿਆਨ ਨਾਲ ਸੁਣਨਾ, ਇਹ ਉਹਦਾ ਆਪਣਾ ਬੋਲ ਹੈ, ਨਗਮਾ ਸਰਮਦ ਉਹਦਾ ਗ੍ਰੰਥ ਹੈ। ਮੌਲਾਨਾ ਅਬਦੁਲ ਕਲਾਮ ਆਜ਼ਾਦ ਸੰਨ ਸੈਂਤਾਲੀ ਦੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜੋ ਸਭ ਤੋਂ ਪਹਿਲਾ ਵਿਦਿਆ ਮੰਤਰੀ ਬਣਾਇਆ ਗਿਆ, ਮੌਲਾਨਾ ਅਬਦੁਲ ਕਲਾਮ ਆਜ਼ਾਦ। ਉਹਦੀ ਇੱਕ ਕਿਤਾਬ ਹੈ ਹਿੰਦ ਕੇ ਉਲਮਾ ਵ ਅਕਰਾਮ, ਹਿੰਦ ਕੇ ਉਲਮਾ ਵ ਅਕਰਾਮ, ਹਿੰਦੁਸਤਾਨ ਦੇ ਜੋ ਰਿਸ਼ੀ ਮੁਨੀ ਹੋਏ, ਪੀਰ ਫਕੀਰ ਹੋਏ, ਪੈਗੰਬਰ ਹੋਏ, ਉਹਨਾਂ ਦੀ ਦੋ ਦੋ ਤਿੰਨ ਤਿੰਨ ਸਫ਼ਿਆਂ ਵਿੱਚ ਉਹਨੇ ਖੂਬੀਆਂ ਬਿਆਨ ਕੀਤੀਆਂ। ਉਹਨਾਂ ਦਾ ਜਿਨ੍ਹਾਂ ਜਿਨ੍ਹਾਂ ਨਾਲ ਸੰਘਰਸ਼ ਹੋਇਆ, ਕੁਝ ਇਸ ਦਾ ਵੀ ਜ਼ਿਕਰ ਕੀਤਾ ਹੈ। ਔਰ ਆਪ ਸੁਣ ਕੇ ਹੈਰਾਨ ਹੋਵੋਗੇ, ਉਸ ਮਹਾਨ ਆਲਮ ਫਾਜ਼ਲ ਨੇ ਸਰਮਦ ਦਾ ਜ਼ਿਕਰ ਕੀਤਾ ਹੈ। ਉੱਥੇ ਉਹ ਲਿਖਦਾ ਹੈ, ਐ ਔਰੰਗਜ਼ੇਬ, ਹੋ ਸਕਤਾ ਹੈ ਆਪਕੇ ਤਮਾਮ ਗੁਨਾਹ ਖੁਦਾਵੰਦ ਤਾਲਾ ਮਾਫ ਕਰ ਦੇ। ਹੂ ਬਹੂ ਅੱਖਰ ਟੂ ਅੱਖਰ ਮੈਂ ਤੁਹਾਨੂੰ ਸਰਵਨ ਕਰਾ ਰਿਹਾ। ਹੋ ਸਕਤਾ ਹੈ खुदावंद ताला आपके तमाम गुनाहों को माफ कर दे, पर सरमद जैसे सूफी फकीर का कत्ल नाकाबिले माफ है, खुदा माफ नहीं करेगा। ਇੰਜ ਲਿਖਦਾ ਹੈ। ਠੀਕ ਹੈ, ਮੁਸਲਮਾਨ ਸਨ, ਹਿਰਦਾ ਕੁਰਾਨ ਦੀ ਤਲਾਵਤ ਨਾਲ ਭਰਿਆ ਹੋਇਆ ਹੈ, ਵਰਨਾ ਇੱਕ ਕਦਮ ਹੋਰ ਚੱਲ ਕੇ ਇਹ ਵੀ ਲਿਖ ਸਕਦੇ ਸਨ, ਐ ਔਰੰਗਜ਼ੇਬ, हो सकता है खुदावंद ताला आपके तमाम गुनाहों को माफ कर दे, पर आपके राजपाट में धन गुरु गोविंद सिंह जी महाराज के मासूम लाडले, उनको दीवारों में चिनना, ये जुर्म नाकाबिले माफ है, नाकाबिले माफ है। त्याग और वैराग की मूर्ति गुरु तेग बहादुर साहब को चांदनी चौक में शहीद करना नाकाबिले माफ है। ਇਹ ਸਤਰਾਂ ਉਸਨੇ ਨਹੀਂ ਲਿਖੀਆਂ।